ਪ੍ਰੇਰਨਾ ਲੈਣੀ ਚਾਹੀਦੀ ਹੈ ਵੀ ਜੇ ਬੰਦਾ ਇਹੋ ਜਿਹਾ ਵੀ ਕੰਮ ਕਰ ਸਕਦੇ ਆ।
ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਇੱਕ ਐਸੇ ਨੌਜਵਾਨ ਦੇ ਨਾਲ ਜਿਸ ਦੀ ਹਿੰਮਤ ਤੇ ਹੌਸਲੇ ਦੀ ਅਜਿਹੀ ਮਿਸਾਲ ਕੰਮ ਕਾਇਮ ਕਰਕੇ ਰੱਖ ਦਿੱਤੀ ਹੈ, ਜੋ ਕਿ ਸਾਨੂੰ ਵੀ ਸੋਚਣ ਦੇ ਵਿੱਚ ਮਜਬੂਰ ਕਰਦੀ ਹੈ।
ਆ ਇਹਨੇ ਭਰਿਆ ਜੀ, ਵੀ ਹੈ।
ਮਾਛੀਵਾੜਾ ਦੇ ਪਿੰਡ ਧੂਲੇਵਾਲ ਦਾ ਇੱਕ ਵੀਹ ਸਾਲਾ ਨੌਜਵਾਨ ਕਰਨਜੋਤ ਸਿੰਘ, ਜੋ ਕਿ ਹੈਂਡੀਕੈਪਟ ਹੈ ਤੇ ਗਿਆਰ੍ਹਵੀਂ ਕਲਾਸ ਦੇ ਵਿੱਚ ਪੜ੍ਹਦਾ ਹੈ, ਪਿਛਲੇ ਦਸ ਦਿਨਾਂ ਤੋਂ ਆਪਣੇ ਹੱਥਾਂ ਦੇ ਨਾਲ ਰੇਤਾ ਭਰ ਕੇ ਥੈਲੇ ਤਿਆਰ ਕਰਦਾ ਹੈ ਤਾਂ ਜੋ ਆਪਣੇ ਪਿੰਡ ਨੂੰ ਹੜ੍ਹਾਂ ਦੇ ਪਾਣੀਆਂ ਤੋਂ ਬਚਾ ਸਕੇ।
ਫੋਟੋ ਖਿਚਾ ਲੈ। ਸਾਰਿਆਂ ਤੋਂ ਪਹਿਲਾਂ ਆਉਂਦਾ ਜੀ। ਅੱਜ ਬਾਰਿਸ਼ ਹੋ ਰਹੀ ਸੀ, ਥੈਲਾ ਲੈ ਕੇ ਘਰੋਂ ਆਇਆ ਵੱਡਾ, ਕਹਿੰਦਾ ਵੀ ਮੈਂ ਉੱਥੇ ਜਾਣਾ। ਹਾਂਜੀ ਹਾਂ।
ਸੋਚੋ, ਜਦੋਂ ਸਿਹਤਮੰਦ ਜਵਾਨ ਕਿੱਥੇ ਕਈ ਵਾਰ ਹਾਰ ਮੰਨ ਲੈਂਦੇ ਹਨ,
ਪਾਣੀ ਪਾਉਣਾ ਜਾਇ ਕਰੇਗਾ।
ਆ ਜਾਣੀ ਕਿ ਤੇ ਇਹ ਪੜ੍ਹਦਾ ਵੀ ਆ, ਜਾਣੀ ਕਿ ਇਲੈਵਨਥ ਚ ਪੜ੍ਹ ਰਿਹਾ ਤੇ ਹੁਣ ਜਾਣੀ ਕਿ ਛੁੱਟੀਆਂ ਸੀਗੀਆਂ, ਕਹਿੰਦਾ ਵੀ ਮੈਂ
ਉੱਥੇ ਹੀ ਕਰਨਜੋਤ ਨੇ ਆਪਣੇ ਅੰਦਰ ਅਟਲ ਹਿੰਮਤ ਨਾਲ ਸਾਬਿਤ ਕਰ ਦਿੱਤਾ ਹੈ ਕਿ ਅਸਲ ਜਵਾਨੀ ਹੁੰਦੀ ਕੀ ਹੈ। ਪਿੰਡ ਦੇ ਲੋਕ ਕਹਿੰਦੇ ਹਨ ਕਿ ਸਵੇਰ ਤੋਂ ਹੀ ਇਹ
ਬਹੁਤ ਕੰਮ ਕਰਦਾ, ਰੋਜ਼ ਕਰਦਾ ਹੈ। ਆ ਕੁੱਤਾ ਤੇਰੇ ਨਾਲ ਆਉਂਦਾ
ਬਹੁਤ
ਨੌਜਵਾਨ ਮੌਕੇ
ਰੋਜ਼?
ਬਹੁਤ ਰੋਕਦੇ ਆ ਜੀ ਵੀ ਤੂੰ ਰਹਿਣ ਦੇ, ਵੀ ਕੋਈ ਚੱਕਰ ਨਹੀਂ।
'ਤੇ ਪਹੁੰਚ ਜਾਂਦਾ ਹੈ ਤੇ ਹੱਥਾਂ ਦੇ ਨਾਲ ਮਿੱਟੀ ਤੇ ਰੇਤਾ ਭਰ ਕੇ ਥੈਲੇ ਤਿਆਰ ਕਰਦਾ ਹੈ।
ਕਹਿੰਦਾ ਨਹੀਂ, ਬਟ ਮੈਂ ਜਾਣਾ ਹੀ ਜਾਣਾ।
ਕੁੱਤਾ ਤੇਰੇ ਨਾਲ ਆਉਂਦਾ?
ਤੇ ਕਰਨਜੋਤ ਦੀ ਮਿਹਨਤ ਨਾ ਸਿਰਫ ਉਸ ਦੇ ਪਿੰਡ ਨੂੰ ਸੁਰੱਖਿਅਤ ਕਰ ਰਹੀ ਹੈ, ਬਲਕਿ ਸਾਰੇ ਪੰਜਾਬ ਲਈ ਇੱਕ ਵੱਡੀ
ਕੁੱਤਾ ਆਈਡੀਆ ਤੇਰਾ ਹੈ। ਕੀ ਨਾਮ ਹੈ ਤੇਰਾ?
ਕਰਨਜੋਤ ਸਿੰਘ ਕਰ ਧੁੱਲੇ ਵਾਲਾ ਦਾ ਮੁੰਡਾ ਤੇ ਆਪਣੇ ਪਿੰਡ ਨੂੰ ਬਚਾਉਣ ਦੀ ਖਾਤਰ ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਤੇ ਪੂਰਾ ਕੰਮ ਕਰ ਰਿਹਾ, ਜਿੰਨਾ ਵੀ ਕਰ ਸਕਦਾ ਹੈ, ਹੱਥਾਂ ਨਾਲ ਮਿੱਟੀ ਭਰ ਰਿਹਾ।
ਮਿਸਾਲ ਵੀ ਬਣ ਰਹੀ ਹੈ ਕਿ ਇਹ ਸੱਚ ਹੈ ਕਿ ਹੜ੍ਹਾਂ ਨੇ ਪੰਜਾਬ ਦੇ ਹਾਲਾਤ ਕਾਫੀ ਜ਼ਿਆਦਾ ਨਾਜ਼ੁਕ ਬਣਾ ਕੇ ਰੱਖ ਦਿੱਤੇ ਹਨ ਤੇ ਫਸਲਾਂ ਖਰਾਬ ਹੋ ਰਹੀਆਂ ਹਨ, ਲੋਕ ਬੇਘਰ ਹੋ ਰਹੇ ਹਨ। ਪਰ ਇਹਨਾਂ ਹੀ ਮੁਸ਼ਕਿਲ ਘੜੀਆਂ ਦੇ ਵਿੱਚ ਕਰਨਜੋਤ ਵਰਗੇ ਹਿੰਮਤੀ ਨੌਜਵਾਨ ਸਾਨੂੰ ਦਿਖਾਉਂਦੇ ਹਨ ਕਿ ਹੌਸਲਾ ਜ਼ਿੰਦਾ ਹੋਵੇ ਤਾਂ ਕੋਈ ਵੀ ਤੂਫਾਨ ਨੂੰ ਜਿੱਤ ਹਾਸਲ ਕੀਤੀ ਜਾ ਸਕਦੀ ਹੈ।
ਤੇ ਸਾਡਾ ਇਹ ਵੀ ਭਾਈ ਇਹਨੂੰ ਮਾਣ ਸਨਮਾਨ ਜੋ ਵੀ ਬਣਦਾ ਤਾਂ ਦਿੱਤਾ ਜਾਵੇ ਤੇ ਨਾਲ ਪ੍ਰਸ਼ਾਸਨ ਵੀ ਬਹੁਤ ਵਧੀਆ ਕੰਮ ਕਰ ਰਿਹਾ ਤੇ ਮੁੰਡਾ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਿਹਾ।
ਮੂਵੀ ਨੂੰ ਦੇਖ ਕੇ।